ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਇੱਕ ਝੋਟੀ ਤੇ ਦੋ ਵਹਿੜਾਂ ਵਾ, ਤਿੰਨੇ ਪਸ਼ੂ ਗੱਭਣ ਤਿਆਰ ਆ। ਆਪਾਂ ਪਹੁੰਚੇ ਹਾਂ ਭਾਜੀ ਨੀੜੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9914460561।
ਠੀਕ ਹੈ ਜੀ।
ਹਾਂਜੀ।
ਬਾਈ ਆ ਪਹਿਲੇ ਨੰਬਰ ਤੇ ਦੱਸਿਓ ਮੈਂ ਕਿੰਨਵਾਂ ਸੂਆ ਸੂਗੀ?
ਮੈਂ ਵੀਰ ਜੀ ਤੀਸਰੇ ਸੂਏ ਸਹੀ ਜਿਹੜੀ ਸੂਣੀ ਹੁਣ।
ਅੱਛਾ ਜੀ।
ਬਾਕੀ ਵੱਡੀ ਹੈ ਮੈਂ, ਥਣ ਭਾਂਡੇ ਵਾਲੀ ਆ।
ਠੀਕ ਆ।
ਖੋਲ ਕੇ ਦਿਖਾ ਦਿੰਦੇ ਆ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਗੀ ਤੇ ਥਣ ਥੁਣ ਜਿਹੜਾ ਸਪੈਸ਼ਲ ਲੱਗਾ ਐਨ ਨੋਕ ਵਾਲਾ ਥਣ।
ਥਣਾਂ ਦਾ ਗੈਪ ਆ, ਉੱਤੋਂ ਵੇਖੋ ਪਿੰਡੇ ਤੇ ਕਿੱਦਾਂ ਨਾੜਾਂ ਨੇ ਮੈਂ ਦੇ।
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਸਿੰਗਲ ਹੱਡੀ ਆ, ਬਿਲਕੁਲ ਤਿਆਰ ਹੀ ਆ ਤੇ ਢਿੱਲਾਂ ਚਲੋ ਜੇ ਹੈਗੀਆਂ ਵਾ। ਤੇ ਬਾਕੀ ਵੀ ਆਪਣੀ ਸਮਝ ਨਾਲ ਵੇਖ ਸਕਦਾ ਵਾ ਕਿੰਨਾ ਦੁੱਧ ਭਰੂਗੀ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਲਓ ਜੀ, ਚੱਡਾ ਚੁੱਡਾ ਤੇ ਐਨ HF ਗਾਵਾਂ ਵਰਗਾ ਹੀ ਬਣਾਇਆ ਪਿਆ ਵਾ। ਤੇ ਹੈ ਵੀ ਪਤਲੇ ਚੰਮ ਵਾਲੀ ਆ ਕਰਮ ਵਾਲੀ। ਲੈ ਜੂ ਇੱਕ ਦੋ ਦਿਨ?
ਨਹੀਂ, ਸੂਬਣੀ ਮੈਂ ਵੀਰ ਜੀ ਅੱਜ ਵੱਟ ਕਰਨ ਡਈ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਵੇਖੋ, ਪੁੜੇ ਵੀ ਭੰਨ ਗਈ ਆ ਮਈ। ਸ਼ਾਮ ਤੱਕ ਸੂਬੇਗੀ ਮੇਰੇ ਹਿਸਾਬ ਨਾਲ ਤੇ।
ਲਓ ਜੀ, ਬਿਲਕੁਲ ਜਿਹੜੀ ਤਿਆਰ ਆ, ਬਾਈ ਕਹਿੰਦਾ ਕਿ ਅੱਜ ਹੀ।
ਹਾਂਜੀ। ਤੇ ਬਣੀ ਬੁਣੀ ਤੇ ਅੱਗੇ ਕਰਮਾਂ ਵਾਲੀ ਬਹੁਤ ਆ, ਹੋਰ ਸੂੰਦੇ ਸੂੰਦੇ ਬਣ ਜਾਣੀ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਤੇ ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ।
ਹਾਂਜੀ।
ਤੇ ਕੀ ਕਰਨਾ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਕਰਾ ਲਓ ਭਾਵੇਂ 95 ਤੇ ਭਾਵੇਂ 90, 85 ਦੀ ਦੇ ਦਈਏ।
ਅੱਛਾ ਜੀ, 85 ਦੀ ਕਰ ਦਈਏ ਮਾਨਤਾਨ?
ਹਾਂਜੀ। ਦੋ ਹੋਰ ਛੱਡ ਦਾਂਗੇ, 83,000 ਤੋਂ ਛੋਟ ਕਰਾਂਗੇ।
83 ਦੀ। ਠੀਕ ਹੈ। ਲਓ ਜੀ, ਬਿਲਕੁਲ ਗੱਬਣ ਤਿਆਰ 83,000 ਦੀ।
ਹਾਂਜੀ। ਤੇ ਵੇਖੋ ਮੈਂ ਕਿਦਾਂ ਦੀ ਆ, ਵੱਡੀ ਆ ਮਈ।
ਹਾਂਜੀ ਹਾਂਜੀ, ਤੇ ਕੱਦ ਵਜਨ ਵੀ ਚੰਗਾ ਵਾ ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀ ਲੱਗੀ ਹੈ ਕਰਮ ਵਾਲੀ ਦੇ।
ਹਾਂ।
ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਤੇ ਦੂਜੇ ਨੰਬਰ ਤੇ ਆ ਗਈ ਬਾਈ ਜਰਸੀ।
ਹਾਂਜੀ।
ਇਹ ਕਿੰਨਵਾਂ ਸੂਆ ਸੂਗੀ?
ਇਹ ਦੂਜੇ ਸੂਏ ਹੁਣ ਸੂਣੀ ਤੇ ਦੰਦਾਂ ਜਾਂ ਵੈੜ ਆ।
ਅੱਛਾ ਜੀ,
ਹਾਂਜੀ। ਤੇ ਇਹਦਾ ਵੀ ਆਪੇ ਹਿਸਾਬ ਹੀ ਲਾ ਲਓ ਦੁੱਧ ਨੇ ਕਿੰਨਾ ਲੈਣਾ। ਪੰਜਾਬ ਵਾਲੀ ਜਰਸੀ ਆ, ਸਾਫ ਸੂਫ ਬਹੁਤ ਆ ਵੱਛੀ।
ਠੀਕ ਹੈ, ਠੀਕ ਹੈ ਜੀ।
ਇਹ ਵੀ ਸੂਪ ਬਣੀ ਇੱਕ ਦੋ ਦਿਨਾਂ ਤੱਕ।
ਲਓ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਇੱਕ ਦੋ ਦਿਨਾਂ ਦੇ ਵਿੱਚ ਸੂਪੂਗੀ ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਲੱਗਾ ਵਾ। ਬਾਕੀ ਢਿੱਲਾਂ ਢੁੱਲਾਂ ਵੀ ਹੈਗੀਆਂ ਹਵਾਨੇ ਤੇ ਅਜੇ, ਤੇ ਸੂਣ ਤੱਕ ਚਲੋ ਕਰਮ ਵਾਲੀ ਚੰਗਾ ਬਣ ਜੂਗੀ। ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗੀ ਹੈਗੀ। ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਤੇ ਥਣਾਂ ਦਾ ਸਾਈਜ਼ ਆ ਵੀ ਚੰਗਾ ਐਨ ਗਿੱਠ ਗਿੱਠ ਤੇ ਲੱਗਾ ਵਾ। ਲਓ ਜੀ, ਲਾਗੇ ਤੋਂ ਜ਼ਰੂਰ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਤੇ ਆਹ ਸੀਲੀਆਂ ਸੂਲੀਆਂ ਵੀ ਚੈੱਕ ਕਰ ਸਕਦੇ ਜੀ ਤੁਸੀਂ।
ਇੱਧਰ ਵੇਖੋ, ਬਹੁਤ ਠੰਡੀ ਆ,
ਠੀਕ ਹੈ, ਠੀਕ ਹੈ ਜੀ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ ਤੇ ਹਵਾਨੇ ਤੇ ਨਾੜਾਂ ਨੂੜਾਂ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ ਕੋਈ 70 65 ਜੋ ਮਰਜ਼ੀ ਕਰਾ ਲੇ, 60,000 ਦੀ ਦੇ ਦਈਏ।
60 ਦੀ ਕਰ ਦਈਏ ਅੰਦਰ?
ਹਾਂਜੀ। ਕਰ ਦਈਏ
ਹਾਂਜੀ,
2000 ਹੋਰ ਛੱਡ ਦਾਂਗੇ, 58,000 ਦੀ ਦੇ ਦਾਂਗੇ, 58 ਚੋਂ 500 ਛੋੜ ਕਰ ਦਾਂਗੇ, 57.5 ਦੀ ਦੇ ਦਾਂਗੇ।
ਠੀਕ ਆ। ਠੀਕ ਆ, ਲਓ ਜੀ।
ਫਿਕਸ ਹੀ ਰੇਟ ਹੈ, ਇਹ 'ਚੋਂ ਕੋਈ ਵੱਧ ਘੱਟ ਵਾਲਾ ਨਾ ਮੇਰਾ ਵੀਰ ਫੋਨ ਲਾਵੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, 57.5 ਦੀ।
ਇਹ 'ਚੋਂ ਆਪਾਂ ਛੋੜ ਹੀ ਕਰਨੀ ਮਰਜ਼ੀ ਨਾਲ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੈ ਪਿਓਰ ਪੰਜਾਬ ਵਾਲੀ ਜਰਸੀ ਆ।
ਵੇਖੋ ਕਿੱਡੀ ਵਧੀਆ ਵੱਛੀ ਆ, ਹੁਣ ਦੀ ਸੂਈ ਨੇ ਸਾਰਾ ਸਿਆਲ ਹੀ ਵਿਸਾਖੀ ਤੱਕ ਦੁੱਧ ਦੇਣਾ ਆ।
ਹਾਂਜੀ ਹਾਂਜੀ, ਲਓ। ਠੀਕ ਹੈ, ਠੀਕ ਹੈ ਜੀ। ਨਹੀਂ ਬਿਲਕੁਲ ਸਹੀ।
ਠੰਡੀ ਧੀਰੀ ਆ, ਨਿਆਣਿਆਂ ਦੇ ਚੋਣ ਵਾਲੀ ਭਾਵੇਂ ਭੈਣਾਂ ਜਿਹੜਾ ਮਰਜ਼ੀ ਚੋਵੇ ਕਿ ਨਹੀਂ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਪੀਂਢੀ ਡਾਹ ਕੇ।
ਲਓ ਜੀ, ਤੀਜੇ ਨੰਬਰ ਤੇ ਵੀ ਜਰਸੀ ਆ ਗਈ ਪਿਓਰ ਪੰਜਾਬ ਵਾਲੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰਾਉਂਦੇ ਆ।
ਹਾਂਜੀ, ਇਹਦੇ ਮਾੜੇ ਜਿਹੇ ਵੀਰ ਜੀ ਨਹੁੰ ਬਣਨ ਵਾਲੇ ਆ, ਆਹ ਵੇਖੋ ਨਹੁੰ ਵਧੇ ਇਹਦੇ, ਇਹ ਬੱਝੀ ਰਹੀ ਆ।
ਬਾਜ ਦਾ ਬੱਚਾ ਹੀ ਆ, ਬਾਕੀ ਥੋੜੇ ਜਿਹੇ ਨਹੁੰ ਭਰਨ ਵਾਲੇ ਮਗਰਲੀ ਸਾਈਡ ਦੇ।
ਤੇ ਇਹਦੇ 40 ਦਿਨ ਰਹਿ ਗਏ ਸੂਣ ਚ, ਤੇ ਚੈੱਕ ਪਾਸ ਆਪਾਂ ਆਪਣੇ ਹੱਥੀਂ ਕਰਾਈ ਆ, ਤੇ ਦੋਵੇਂ ਟਾਈਮ ਦੁੱਧ ਦਿੰਦੀ ਹਲੇ।
ਅੱਛਾ ਜੀ, ਠੀਕ ਆ। ਕਿੰਨਾ ਭਾਜੀ?
ਦੁੱਧ ਤੁਸੀਂ 5 ਕਿਲੋ 4.5 ਕਿਲੋ ਪੱਕਾ ਕਰੋ।
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਬਦਾਮੀ ਰੰਗ ਆ ਗਿਆ ਤੇ 40 ਦਿਨ ਜਿਹੜੇ ਗਿਣਤੀ ਦੇ ਇਹਦੇ ਸੂਣ ਦੇ ਰਹਿ ਗਏ ਤੇ ਦੁੱਧ 5 ਲੀਟਰ ਅਜੇ ਵੀ ਬਿਲਕੁਲ ਤਿਆਰ ਇਹਦੇ ਕੋਲ, ਤੇ ਦੋਵੇਂ ਟਾਈਮ ਬਾਈ ਕਹਿੰਦਾ ਕਿ ਮਿਲਦੀ ਆ।
ਮੋੜ ਲਓ।
ਤੇ ਚਲੋ ਹੁਣ 40 ਦਿਨ ਰਹਿ ਗਏ ਆ ਵੀ ਛੱਡ ਦੇਣੀ ਚਾਹੀਦੀ ਆ। ਬਾਕੀ ਆਪਣੀ ਸਮਝ ਨਾਲ ਤੁਸੀਂ ਵੇਖ ਸਕਦੇ ਕਿ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ ਹੋਊਗਾ, ਤੇ ਬਾਈ ਕਹਿੰਦਾ ਕਿ ਆਪਾਂ ਨੂੰ ਨਹੀਂ ਪਤਾ।
ਚੱਲ ਕਰਮ ਵਾਲੀਏ।
ਇਹਦੇ ਨਾ ਨਹੁੰ ਜੇ ਬਣਨ ਵਾਲੇ ਆ, ਉਹਦਾ ਕਰਕੇ ਕਰਦੀ ਆ।
ਆਹ ਉਲਝੀ ਕਰਦੀ ਆ ਨਾ ਥੋੜੀ।
ਹਾਂਜੀ, ਆਹ ਵੇਖੋ ਨਹੁੰ ਵਧੇ ਇਹਦੇ,
ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਥੁਣ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ, ਤੇ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਚੈੱਕ।
ਠੰਡੀ ਧੀਰੀ ਆ।
ਤੇ ਬਾਕੀ ਹੈ ਠੰਡੀ ਧੀਰੀ ਆ ਵਿਚਾਰੀ ਕਰਮ ਵਾਲੀ।
ਇਸ ਤਰ੍ਹਾਂ ਭਾਵੇਂ ਲੈ ਉਹ ਇਸ ਤਰ੍ਹਾਂ ਹੀ ਚੋਈ ਜਾਵੇ।
ਠੀਕ ਹੈ, ਠੀਕ ਹੈ ਜੀ।
ਹਾਂ ਬਈ, ਪੋਲੀ ਦੇ ਨਹੀਂ ਹੱਥ ਨਹੀਂ ਰੱਖਣ ਦਿੰਦੀ।
ਠੀਕ ਹੈ ਜੀ।
ਹਾਂ, ਮੁੱਲ ਵੀਰ ਜੀ ਇਹਦਾ ਕਰ ਦਈਏ 45।
ਇਹਦਾ ਬਾਈ ਜੀ ਮੁੱਲ ਫਿਰ 45 ਕਰ ਦਈਏ ਵੀ ਜਾਇਜ਼ ਜੀ, ਖੁੱਲ੍ਹਾ ਹੀ ਕਰੀਏ, ਕਰ ਦਈਏ ਅੰਦਰ 1000।
ਹਾਂਜੀ, ਦੋ ਛੱਡ ਦਈਏ, ਪੂਰੇ 40 ਦੇ ਦੇ ਦਈਏ, ਦੋ ਹੀ ਛੱਡ ਦਈਏ ਫਿਰ 38,000 ਚ 200 ਛੋਟ ਕਰਾਂਗੇ।
ਠੀਕ ਆ,
ਬਾਕੀ ਰੇਟ ਆਪਣੇ ਫਿਕਸ ਹੀ ਆ ਸਾਰੇ ਹੀ, ਮੇਰਾ ਵੀਰ ਕੋਈ ਇੱਕ ਕਸਾਈ ਚ ਨਾ ਪਵੇ, ਉਹ ਮਤਲਬ ਜਿਹਨੂੰ ਵਾਰਾ ਖਾਂਦਾ ਉਹ ਹੀ ਲਾਵੇ ਫੋਨ।
ਠੀਕ ਆ ਲਓ। ਅੱਛਾ ਜੀ, ਠੀਕ ਆ, ਠੀਕ ਆ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
38,000 ਦੀ, ਤੇ ਇਹ ਵੀ ਚਲੋ 40 ਦਿਨ ਕੋਈ ਸਾਂਭ ਲੂਗਾ ਤੇ ਦੁੱਧ ਦੇ ਨਜ਼ਾਰੇ ਬੰਨੀ ਰੱਖਣੇ ਆ ਕਰਮ ਵਾਲੀ ਨੇ। ਤੇ ਬਾਕੀ ਤੁਸੀਂ ਸਮਝਣਾ ਵੇਖ ਸਕਦੇ ਵੀ ਜਿਹੜੀ 40 ਦਿਨ ਰਹਿੰਦਿਆਂ ਵੀ ਦੁੱਧ 5 ਲੀਟਰ ਦੇਣ ਦੀ ਹੈ, ਤੇ ਸੱਜਰ ਨੇ ਕਿੰਨਾ ਭਰਿਆ ਹੋਊਗਾ, ਚੰਗੇ ਰਿਕਾਰਡ ਵਾਲੀ ਆ।
ਉਹ ਕਰ ਦੇਣਾ।